ਅਚਾਨਕ ਮੀਟਿੰਗ ਹੁੰਦੀ ਹੈ ਕੇਂਦਰ ਦੇ ਮੰਤਰੀਆਂ ਦੇ ਨਾਲ, ਤਾਂ ਪਿਛਲੇ ਪਾਸਿਓਂ ਕਾਰਵਾਈ ਹੋ ਜਾਂਦੀ ਹੈ ਤੇ ਉਹਨਾਂ ਦੇ ਜਿਹੜੇ ਮੋਰਚੇ ਨੇ ਉਹਨੂੰ ਚੁੱਕ ਦਿੱਤਾ ਜਾਂਦਾ ਹੈ। ਸਮਾਨ, ਟਰਾਲੀਆਂ, ਟਰੈਕਟਰ, ਕੂਲਰ, ਫਰਿੱਜ, ਪਤਾ ਨਹੀਂ ਕੀ ਕੀ ਜੋ ਕਿਸਾਨਾਂ ਨੇ ਆਪਣੀ ਸਹੂਲਤ ਲਈ ਰੱਖਿਆ ਸੀ, ਉਹ ਗਾਇਬ ਹੋ ਜਾਂਦਾ ਹੈ। ਤੇ ਉਹ ਹੌਲੀ ਹੌਲੀ ਜਦੋਂ ਲੱਭਣਾ ਸ਼ੁਰੂ ਹੁੰਦਾ ਹੈ, ਕਈਆਂ ਤੇ ਇਲਜ਼ਾਮ ਲੱਗਦੇ ਨੇ ਤੇ ਹੁਣ ਕਹਿੰਦੇ ਚੋਰੀ ਦਾ ਸਮਾਨ ਅਜੇ ਵੀ ਨਾਭੇ ਪਿਆ ਹੈ ਜੀ।
ਇਹ ਅੱਜ ਤੋਂ ਨਹੀਂ ਉੱਠ ਰਿਹਾ, 2-3 ਮਹੀਨਿਆਂ ਤੋਂ ਲਗਾਤਾਰਤਾ ਦੇ ਵਿੱਚ ਉੱਠ ਰਿਹਾ।
ਹੂੰ
ਉੱਠ ਵੀ ਕੀ ਰਿਹਾ? ਉੱਥੋਂ ਦੇ ਕਥਿਤ ਨਗਰ ਕੌਂਸਲ ਦੇ ਪ੍ਰਧਾਨ ਤੇ ਇਲਜ਼ਾਮ ਲੱਗਦੇ ਆ ਕਿ ਉਹਦੇ
ਹੂੰ
ਜਿਹੜੇ ਕੋਈ ਫੈਕਟਰੀਆਂ ਨੇ ਜਾਂ ਉਹਦੇ ਕਬਜ਼ੇ ਵਾਲੇ ਜਿਹੜੇ ਖੇਤਰ ਨੇ ਉਹਨਾਂ ਦੇ ਉੱਤੇ।
ਹੂੰ
ਹੁਣ ਜਿਹੜਾ ਤਾਜ਼ਾ ਇਲਜ਼ਾਮ ਫੇਰ ਲੱਗ ਗਿਆ, ਕਿਸਾਨ ਜਥੇਬੰਦੀਆਂ ਨੇ ਕਿਹਾ, ਇੱਕ ਤਾਂ ਕਹਿੰਦੇ ਵੀ ਜਿਹੜਾ ਸਾਡਾ ਸਮਾਨ ਚੋਰੀ ਹੋਇਆ ਉਹਦੇ ਸਹੀ ਤਰੀਕੇ ਨਾਲ ਪਰਚੇ ਨਹੀਂ ਦਰਜ ਕੀਤੇ।
ਹੂੰ
ਹੁਣ ਜਦੋਂ ਅਸੀਂ ਦੱਸ ਰਹੇ ਹਾਂ ਵੀ ਫਲਾਨੀ ਫਲਾਨੀ ਥਾਂ ਤੇ ਪਏ ਨੇ, ਧਰਮਿੰਦਰ ਜੀ, ਜਦੋਂ ਪਰਚਾ ਪੁਰਾਣੀ ਧਾਰਾ ਦੇ ਮੁਤਾਬਕ 379 ਹੁੰਦਾ
ਹੂੰ
ਚੋਰੀ ਦਾ, ਤੇ ਜਦੋਂ ਉਹ ਬਰਾਮਦ ਹੋ ਜਾਵੇ ਫਿਰ ਉਹ 379 ਦੇ ਨਾਲ ਧਾਰਾ 411 ਵੀ ਲੱਗ ਜਾਂਦੀ ਹੈ।
ਹੂੰ
ਤਾਂ ਕਿਸਾਨ ਜਥੇਬੰਦੀਆਂ ਦੇ ਬਹੁਤ ਸਾਰੇ ਆਗੂਆਂ ਨੇ ਸਰਕਾਰ ਤੇ ਪੁਆਇੰਟ ਆਊਟ ਕੀਤਾ, ਇਹਦੇ ਵਿੱਚ ਪਟਿਆਲੇ ਦੀ ਪੁਲਿਸ ਵੀ ਜ਼ਿੰਮੇਵਾਰ ਹੈ।
ਹੂੰ।